ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ? ਤੇ ਆਹ ਆਪਾਂ ਲਿਆਂਦਾ ਸੀਗਾ ਕੱਲ੍ਹ ਕਿਸੇ ਦਾ ਯਾਰ ਮਿੱਤਰ ਦਾ ਹੀ ਘਾਹ ਵੱਢਣ ਨੂੰ, ਤੇ ਕਿਉਂਕਿ ਉੱਥੇ ਕਾਰ ਵਾਸਤੇ ਵੀ ਆਪਣੇ ਘਾਹ ਘੂਹ ਜਿਹਾ ਹੋਇਆ ਵਾ ਸੀਗਾ। ਬਲੇਡ ਮੈਂ ਨਵੇਂ ਲਿਆਂਦੇ ਸੀਗੇ, ਮੈਂ ਕਿਹਾ ਚੱਲ ਬਲੇਡ ਲਾ ਕੇ ਵੱਢਾਂਗੇ। ਇਹ ਫੇਰ ਵਾਈਬ੍ਰੇਸ਼ਨ ਬਹੁਤ ਕਰਦਾ, ਫੜ ਵੀ ਨਹੀਂ ਹੁੰਦਾ ਹੈਗਾ ਜਦੋਂ ਫੁੱਲ ਰੇਸ ਦਿੰਦੇ ਆ। ਕੱਲ੍ਹ ਮੈਂ ਆਹ ਤਿੰਨ ਦੰਦਿਆਂ ਵਾਲਾ ਲਾਇਆ ਵਾ, ਤਾਂ ਇੱਥੇ ਤ੍ਰੈ ਦੈਂਤੀ ਕਹਿ ਦਿੰਦੇ ਆ। ਤੇ ਹੁਣ ਨਾਲ ਆਹ ਦੋ ਦੰਦੇ ਵਾਲਾ ਵੀ ਸੀਗਾ, ਮੈਂ ਕਿਹਾ ਚੱਲ ਉਹਨੂੰ ਮੈਂ ਦੇ ਦਾਂਗੇ, ਆਪਣੇ ਕੰਮ ਦੇ ਨਹੀਂ। ਆਹ ਨਾਲ ਆ ਸੀਗਾ, ਉਹ ਤਾਂ ਜਮਾਂ ਨਵਾਂ ਹੀ ਸੀਗਾ, ਮੈਂ ਹੀ ਇਹ ਅਨਬਾਕਸਿੰਗ ਕਰਿਆ। ਤੇ ਇੱਥੇ ਇਹਦੇ ਅੰਦਰ ਸ਼ਾਫਟ ਚੱਲਦੀ ਹੈ, ਇੱਥੇ ਕਨੈਕਟ ਕਰੀਏ ਸ਼ਾਫਟ, ਪਤਾ ਨਹੀਂ ਇਹ ਨਹੀਂ ਸਹੀ ਕਨੈਕਟ ਹੋਈ, ਵਾਈਬ੍ਰੇਸ਼ਨ ਕਰਦੀ ਇਹਦੇ ਕਰਕੇ। ਦੇਖਦੇ ਹਾਂ ਇਹਨੂੰ ਖੋਲ੍ਹ ਕੇ ਤੇ ਆਹ ਲਾਉਂਦੇ ਆ ਸਿਸਟਮ ਇੱਥੇ ਹੁਣ। ਛੋਟੀ ਟੈਂਕੀ ਵੀ ਰੱਖੀ ਹੋਈ ਹੈ ਘਰੇ ਹਵਾ ਵਾਲੀ। ਸਮਾਨ ਇੱਥੇ ਸਾਰਾ ਰੱਖਿਆ ਤੇ ਮਾੜੀ ਮੋਟੀ ਹਰੇਕ ਆਪਣੇ ਕੋਲ ਪਾਰਟ ਘਰੇ ਵੀ, ਉੱਥੇ ਵੀ, ਕਾਰ ਵਾਸ਼ ਤੇ ਵੀ। ਬਸ ਵੈਲਡਿੰਗ ਸੈੱਟ ਨਹੀਂ ਹੈਗਾ, ਹੋਰ ਤਾਂ ਸਾਰਾ ਕੁਝ ਹੈਗਾ ਤਕਰੀਬਨ। ਲਓ ਜੀ, ਮੀਂਹ ਨੇ ਚਲਾ ਤੇ ਪੰਤਾਲੇ, ਚੱਲ ਰਿਹਾ ਪਾਣੀ ਪੂਰਾ ਐਨ ਮਾਰੋ ਮਾਰ। ਮੀਂਹ ਨਹੀਂ ਹਟਣ ਦਾ ਨਾਂ ਲੈਂਦਾ, ਥੋੜ੍ਹੀ ਜਿਹੀ ਗਰਮੀ ਹੁੰਦੀ ਹੈ, ਰੱਬ ਜਾਏ ਠੰਡ ਕਰ ਦਿੰਦਾ। ਬਰੀਕ ਬਰੀਕ ਪੈਣ ਲੱਗ ਗਏ ਗੜੇ ਤੇ ਨੇੜੇ ਤੇੜੇ ਕਿਧਰੇ ਮੀਂਹ ਨਹੀਂ ਹੈਗਾ, ਇੱਥੇ ਜਣੋ ਗੜੇ ਪੈ ਰਹੇ ਆ ਆਪਣੇ। ਕੋਈ ਨਹੀਂ ਪਤਾ ਹੈਗਾ ਕੁਦਰਤ ਦਾ ਕਿਆ ਕਿਹੜਾ ਭਾਣਾ ਬੀਤ ਜੇ। ਲਓ ਜੀ, ਮੀਂਹ ਨੇ ਚੱਕ ਤੇ ਫੱਟੇ ਤੇ ਮੀਂਹ ਹੈਗਾ ਇੱਥੇ ਸਾਡੇ ਪਿੰਡੇ ਤਕਰੀਬਨ। ਆਪਾਂ ਚੱਲੇ ਸੀਗੇ ਕਾਰ ਵਾਸ਼ ਤੇ ਨੂੰ ਤੇ ਅੱਗੇ ਆ ਜਿਹੜਾ ਉਹ ਮੀਂਹ ਜਮਾਂ ਵੀ ਨਹੀਂ ਹੈਗਾ। ਉੱਥੇ ਆਪਣੇ ਕਾਰ ਵਾਸ਼ ਦੇ ਨੇੜੇ ਹੀ ਆ, ਉਹ ਨਾਲ ਦੇ ਪਿੰਡ 'ਚ ਆ ਉੱਥੇ ਮੀਂਹ। ਉੱਥੇ ਆਪਣੇ ਕਾਰ ਵਾਸ਼ ਤੇ ਮੈਂ ਕੈਮਰੇ ਕੂਮਰੇ ਵੀ ਚੈੱਕ ਕਰਿਆ, ਜਮਾਂ ਵੀ ਨਹੀਂ ਹੈਗਾ। ਤੇ ਆਹ ਦੇਖੋ, ਆਹ ਪਿੰਡ ਨਿਕਲੇ ਆ ਜੇ, ਮੈਨੂੰ ਲੱਗਦੀ ਅੱਧਾ ਕਿਲੋਮੀਟਰ ਵੀ ਨਹੀਂ ਹੋਣਾ। ਉੱਥੇ ਤੇ ਇੱਥੇ 'ਚ ਕਿੰਨਾ ਫਰਕ ਹੈ। ਜਮਾਂ ਸੁੱਕਾ ਪਿਆ। ਮੈਨੂੰ ਲੱਗਦੀ ਹੈ ਵੀ ਪਿੰਡ ਤੇ ਮੈਂ ਕਿਲੋਮੀਟਰ ਆ ਗਿਆ। ਸਾਉਣ ਦੇ ਛਰਾਟਿਆਂ 'ਚ ਭਿੱਜ ਗਏ। ਸਾਉਣ ਦੇ ਛਰਾਟੇ ਤਾਂ ਸੁਣੇ ਤੇ ਵੀ ਇੱਥੇ ਪੈਂਦੇ ਆ, 1 ਫੁੱਟ ਪਰ ਹੈ ਨਹੀਂ ਉਹ ਕੰਮ ਤਾਂ ਵੀ। ਇਹ ਹੁਣ ਪਤਾ ਨਹੀਂ ਇਹਨਾਂ ਦੇ italy ਵਾਲਿਆਂ ਦਾ ਕਿਹੜਾ ਸਾਉਣ ਚੱਲ ਪਿਆ, ਜਿਹੜਾ ਪਹਿਲਾਂ ਹੀ ਆਹ ਕੁਛ ਹੋਣ ਲੱਗ ਗਿਆ।
ਬਾਕੀ ਬਈ ਇਹ ਗਰੀਨਰੀ ਗਰੂਨਰੀ ਪਰ ਪੂਰਾ ਧਿਆਨ ਦਿੰਦੇ ਆ। ਦਰਖਤ ਦਰੁਖਤ ਦੇਖ ਲਓ, ਐ ਨਹੀਂ ਵੀ ਛੇਤੀ ਵੱਢਦੇ ਨਹੀਂ ਹੈਗੇ ਆਪਣੇ ਵਾਲਾ ਕੰਮ। ਛਾਂ ਛਾਂ ਦੇਖ ਲਾ, ਸੰਘਣਾ ਪਿਆ ਕੰਮ, ਨਾਲੇ ਥੱਲੇ ਸਲਾਬ ਹੀ ਸਲਾਬ ਪਈ ਹੋਣੀ ਹੈ ਇਹਦੇ, ਪਰ ਫਿਰ ਵੀ ਮੰਨਦੇ ਨੇ ਵੀ ਹਾਂ ਇਹ ਜ਼ਰੂਰੀ ਆ। ਸੰਘਣਾ ਪਿਆ ਕੰਮ ਜਮਾਂ। ਆਪਾਂ ਵੀ ਕੋਸ਼ਿਸ਼ ਕਰਨੀ ਆ, ਪੰਜਾਬ 'ਚ ਛੋਟਾ ਜਿਹਾ ਲਾਵਾਂਗੇ ਜੰਗਲ, ਮੋਟਰ ਦੇ ਨਾਲ ਨਾਲ ਕਰਾਂਗੇ ਟਰਾਈ। ਵਾਹਿਗੁਰੂ ਸਮੱਤ ਬਖਸ਼ੇ, ਫਿਰ ਕਰਾਂਗੇ ਕੰਮ। ਪੂਰੀ ਵੀਡੀਓ 5 ਮਿੰਟ ਬਾਅਦ ਦੀ ਹੈ, ਪੂਰੇ 5 ਮਿੰਟ ਬਾਅਦ ਦੀ। ਇਹ ਹੈ italy ਦਾ ਮੌਸਮ, ਦੇਖ ਲਓ 3-4 ਕਿਲੋਮੀਟਰ ਦੇ ਏਰੀਏ 'ਚ ਕੀ ਹਿਸਾਬ ਕਿਤਾਬ ਆ। ਧੁੱਪ ਵੀ ਆ ਉੱਧਰ, ਮੀਂਹ ਪੈ ਰਿਹਾ, ਕਾਲੀ ਘਟਾ। ਇਹ ਉਹੀ ਨਹੀਂ ਸਿਆਣਿਆਂ ਨੇ ਮੌਸਮ ਬਾਰੇ ਕਿਹਾ। ਸੜਕ ਦੀ ਸਫਾਈ ਕਰਦਾ ਫਿਰਦਾ, ਜਿਹੜਾ ਗੰਦ ਗੁੰਦ ਪਾਉਂਦੇ ਨੇ ਟਰੈਕਟਰਾਂ ਨਾਲ, ਨਾਲ ਲੱਗਦੀ ਕਿਸਾਨ ਸਫਾਈ ਕਰ ਦਿੰਦੇ ਨੇ ਇੱਥੇ। ਜੇ ਸਫਾਈ ਨਾ ਕਰਨ, ਆਪਣੇ ਕੋਲ ਗੱਡੀਆਂ ਜ਼ਿਆਦਾ ਆਉਣ ਧੋਣ ਨੂੰ, ਲਿੱਬਣਗੀਆਂ, ਸਫਾਈ ਕਰ ਦਿੰਦੇ ਨੇ ਇਹ। ਕਰਦੇ ਇਹਨਾਂ ਨਾਲ ਗੱਲਬਾਤ। ਲਓ ਜੀ, ਮੈਂ ਕਿਹਾ ਇੱਕ ਕੋਇਨ ਕੱਢ ਲਈਏ, ਸਵੇਰ ਦਾ ਟਾਈਮ ਹੈ ਤੇ ਆਪਾਂ ਥੋੜ੍ਹੀ ਜਿਹੀ ਗੱਡੀ ਭਿੱਜ ਗਈ ਆਪਣੀ, ਧੋਤੀ ਵੀ ਤੀ, ਮੈਂ ਕਿਹਾ ਪਾਣੀ ਮਾਰ ਲਈਏ। ਆਪਾਂ ਵੀ ਆਪਣਾ ਰੁਪਈਆ ਪਾ ਕੇ ਕੰਮ ਕਰੀਦਾ, ਫਰੀ ਨਹੀਂ ਕਰੀਦਾ ਹੈਗਾ। ਇਹ ਜ਼ਰੂਰੀ ਹੈ ਤੁਹਾਡੇ ਆਪਣੇ ਕਾਰੋਬਾਰ 'ਚ। ਬਾਕੀ ਗੱਡੀ ਪਰ ਪਾਣੀ ਮਾਰ ਲਿਆ ਤਾਂ ਮੌਸਮ ਦੇਖੋ ਆਪਾਂ ਨੇ ਹੁਣ ਆਈ ਅੰਦਰੋਂ ਬਾਹਰੋਂ ਕਰਨ ਨੂੰ ਤੇ ਕਰ ਲਿਆ ਇਕੱਠਾ ਸਮਾਨ ਆਪਾਂ ਨੇ ਪੂਰਾ ਐਨ ਮਾਨ ਦਾ ਫਿਲਟਰ ਲਿਆਂਦਾ ਤੇ ਆਪਾਂ ਨੇ ਥੱਲੇ ਖੋਲ੍ਹਣ ਨੂੰ ਸਿਸਟਮ ਜਿੰਨਾ ਮਰਜ਼ੀ ਲੰਬਾ ਕਰ ਲਓ ਇਹਨੂੰ, ਟਾਇਰ ਟੂਰ ਖੋਲ੍ਹਣ ਨੂੰ ਵੀ ਵਧੀਆ ਹੈ ਕੰਮ। ਇਹ ਸਪੈਸ਼ਲ 19 ਤੇ 17 ਨੰਬਰ ਆ। ਡਰਿੱਲ ਆ ਆਪਣੀ ਥੱਲੇ ਲਾਉਣ ਨੂੰ। ਆਹ ਫਿਲਟਰ ਖੋਲ੍ਹਣ ਵਾਲਾ ਸਿਸਟਮ ਆ, ਪਰ ਇਹਦੇ ਤਾਂ ਫਿਲਟਰ ਦੂਜੇ 32 ਨੰਬਰ ਗੋਟੀ ਨਾਲ ਹੀ ਖੁੱਲ੍ਹਦਾ। ਆਹ ਜੀ ਆਪਣਾ ਸਿਸਟਮ ਸਾਰਾ। ਆਹ ਨੇ ਸਾਰੀਆਂ ਜਿਹੜੀਆਂ ਹੈਗੀਆਂ ਨਵੇਂ ਟਾਈਪ ਦੀਆਂ ਗੋਟੀਆਂ।
ਆਹ ਹੈਗਾ ਜੀ ਇਹਦਾ ਫਿਲਟਰ, ਆਇਲ ਫਿਲਟਰ ਥੱਲੇ ਹੀ। ਹੁਣ ਤਕਰੀਬਨ ਸਾਰੀਆਂ ਗੱਡੀਆਂ ਦੇ ਥੱਲੇ ਹੀ ਆਉਣ ਲੱਗ ਗਏ ਫਿਲਟਰ। ਤੇ ਆਹ ਹੈਗਾ ਤੇਲ ਵਾਲਾ ਨਟ, ਇਹ 19 ਨੰਬਰ। ਤੇ ਆਹ ਏਸੀ ਵਾਲਾ ਕੰਪਰੈਸਰ ਕੰਪਰੂਸਰ ਲੱਲੇ ਭੱਬੇ। ਤੇ ਏਅਰ ਫਿਲਟਰ ਤਾਂ ਉੱਪਰ ਆ ਤੇ ਡੀਜ਼ਲ ਫਿਲਟਰ ਵੀ ਉੱਪਰ ਆ, ਉਹ ਆਪਾਂ ਬਦਲ ਤੇ ਉਹਦੀ ਵੀਡੀਓ ਬਣਾਉਣੀ ਭੁੱਲ ਗਏ। ਤੇ ਆਹ ਹੈਗਾ ਕੂਲੈਂਟ ਵਾਲਾ, ਇਹ ਹੁਣ ਨਵੇਂ ਪੰਪ ਆਉਣ ਲੱਗ ਗਏ ਹਰੇਕ ਗੱਡੀ ਦੇ ਕੂਲੈਂਟ ਵਾਲੇ ਸਪਲਾਈ ਕਰਨ ਨੂੰ। ਤੇ ਬਾਕੀ ਗੱਡੀ ਆਪਣੀ 2019 ਮਾਡਲ ਆ, ਨਵੀਂ ਓ ਪਈ ਆ ਗੱਡੀ ਦਾ, ਦੇਖੋ ਸਾਫ਼ ਪਈ ਆ, ਸਾਰੀ ਓਰੀਜਨਲ ਆ। ਬਾਕੀ ਖੋਲ੍ਹਦੇ ਆ ਹੁਣ, ਕੱਢਦੇ ਆ ਤੇਲ ਇਹਦਾ ਤੇ ਕਰਦੇ ਆ ਕੰਮ। ਇਹਨੂੰ ਲੱਗਣਾ 32 ਨੰਬਰ ਗੋਟੀ ਲੱਗਣੀ ਆ ਇਹਨੂੰ ਫਿਲਟਰ ਨੂੰ। ਜੇ ਵਿਚਾਲੇ ਤੇ ਖੋਲ੍ਹਣਾ ਹੁਣ ਇਹਦੇ ਕਈ ਆਪਸ਼ਨ ਲਾ ਤੇ, ਵਿੱਚ ਛੋਟੀ ਗੋਟੀ ਲੱਗਦੀ ਹੈ, ਬੜੀ ਗੋਟੀ ਵੀ ਲੱਗਦੀ ਹੈ, ਸਾਰੀਆਂ ਲੱਗਣ ਲਾਤੀਆਂ ਇਹਨਾਂ ਨੇ ਗੋਟੀਆਂ। ਜੇ ਉੱਪਰੋਂ ਫ੍ਰੀ ਹੋ ਜਾਵੇ ਤਾਂ ਥੱਲੇ ਤੇ ਕੰਮ ਕਰਦਾ ਹੈ। ਉਹ ਦੇਖੋ ਵਿੱਚ ਵੀ ਇਹਦੇ ਨਟ ਬਣਿਆ ਹੋਇਆ। ਆਹ ਲੱਗਿਆ ਜੀ। ਹੁਣ ਆਪਾਂ ਇੱਥੇ ਜਗ੍ਹਾ ਖਾਲੀ ਕਰ ਲੈਣੀ, ਇੱਥੇ ਲੌਕ ਹੁੰਦੇ ਨੇ ਸਾਈਡਾਂ ਪਰ ਤਾਰਾਂ ਦੇ, ਖੋਲ੍ਹ ਲੈਣੇ। 32 ਨੰਬਰ ਲਾ ਲਈ ਆਪਾਂ ਨੇ ਗੋਟੀ, ਉੱਧਰ ਤੇਲ ਨਿਕਲ ਰਿਹਾ ਆਪਣਾ। ਤੇ ਕੋਈ ਬਹੁਤੀ ਔਖੀ ਨਹੀਂ ਹੁੰਦੀ ਹੈਗੀ ਸਰਵਿਸ ਕਰਨੀ, ਤੁਹਾਡੇ ਕੋਲ ਸਿਰਫ ਹੈ ਵੀ ਅਸੈਸਰੀ ਪੂਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ ਟੂਲ। ਤੇ ਇਹਦਾ ਮਿੱਤੇ ਉਹ ਡੀਜ਼ਲ ਫਿਲਟਰ, ਮਗਲੈਲ ਫਿਲਟਰ, ਏਅਰ ਫਿਲਟਰ, AC filter ਤੇ 5 ਲੀਟਰ ਤੇਲ ਪਾ ਕੇ 300 ਰੁਪਈਆ ਮੰਗਦੇ ਨੇ। ਤੇ ਮੈਂ ਜਿਹੜੇ ਫਿਲਟਰ ਲੈ ਕੇ ਆਇਆ, ਓਰੀਜਨਲ ਫਿਲਟਰ ਲੈ ਕੇ ਆਇਆ ਮਾਨ ਦੇ ਤੇ ਬੋਸ਼ ਦੇ। ਫਿਲਟਰ ਮੇਰੇ ਆਏ ਨੇ 60 ਯੂਰੋ ਦੇ ਤੇ 60 ਯੂਰੋ ਦੀ ਤੇਲ, 120 ਦਾ ਸਮਾਨ ਹੈ। ਲੇਬਰ ਸਾਡੀ ਬਚ ਗਈ, 180 ਯੂਰੋ ਅਸੀਂ ਬਚਾ ਲਿਆ ਅੱਜ ਦੀ ਦਿਹਾੜੀ 'ਚ। ਸਹੀ ਆ, ਕਿਉਂਕਿ ਸਮਾਨ ਮਹਿੰਗਾ ਇਹਦਾ, ਤੁਹਾਨੂੰ ਪਤਾ ਜਰਮਨ ਵਾਲੀਆਂ ਦਾ ਫਿਲਟਰ ਫੁਲਟਰ ਮਹਿੰਗੇ ਨੇ। ਪਾਇਆ ਸਾਰਾ ਓਰੀਜਨਲ ਸਮਾਨ ਆਪਾਂ ਨੇ, ਦੇਸੀ ਕੁਛ ਨਹੀਂ ਪਾਇਆ ਹੈਗਾ। ਖੜੀ ਹੈ ਜੀ ਪੋਰਸ਼ ਦੀ ਜਮਾਂ 2024 ਮਾਡਲ। ਤੇ ਆਹ ਲੱਗੇ ਵੇ ਆ ਗੁਰੂ ਘਰ ਦਾ ਫਰਗੋਨਾ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਦਾ। ਇਹਦੇ ਪਰ ਨਗਰ ਕੀਰਤਨ ਦੀਆਂ ਲੱਗੀਆਂ ਹੋਈਆਂ ਚੇਪੀਆਂ, ਲੱਗੇ ਵੇ ਆ ਕੈਮੀਕਲ ਮਾਰ ਮਾਰ ਕੇ ਤਾਰਨ, ਬੜੀਆਂ ਔਖੀਆਂ ਉਤਰਦੀਆਂ। ਜੇ ਕਿਸੇ ਨੇ ਕਾਰ ਤੇ ਵਰਤਣੀ ਹੁੰਦੀ ਹੈ, ਡਾਕਟਰੀ ਟੇਪ ਵਰਤਿਆ ਕਰੋ, ਜਿਹੜੀ ਕਾਰ ਤੇ ਵਾਲੀ ਕਾਗਜ਼ ਵਾਲੀ ਹੁੰਦੀ ਹੈ, ਉਹਦਾ ਗੂੰਦ ਦਾ ਸੁਖਾਲਾ ਉਤਰ ਜਾਂਦਾ।
ਇਹ ਤਾਂ ਬੜਾ ਔਖਾ ਉਤਰਦਾ ਇਹ ਪਾਲਕੀ ਸਾਹਿਬ ਵਾਲਾ ਫਰਗੋਨਾ ਵੈਨ।
ਗੱਡੀ ਹੈਗੀ ਹੈ 2003 ਮਾਡਲ ਆਡੀ, ਤੇ ਬ੍ਰਾਂਡ ਦਾ ਇੰਨਾ ਫਰਕ ਹੈ। ਤੁਸੀਂ ਆਹ ਕਾਰਪੈਟ ਦੇਖੋ ਤੇ ਬਰੀਕ ਬਰੀਕ ਗੰਦ ਸਾਰਾ ਸਾਫ਼ ਹੋਊਗਾ। ਤੇ ਕਈ 2023 ਮਾਡਲ ਵੀ ਗੱਡੀ ਦਾ ਇੰਨਾ ਗੰਦਾ ਕਾਰਪੈਟ ਆ, ਜਮਾਂ ਕੂੜਾ ਨਹੀਂ ਨਿਕਲਦਾ। ਚਲੋ ਜਿਹੜੀ ਆ ਮਿੱਟੀ ਜੰਮੀ ਵੀ ਅਲੱਗ ਗੱਲ ਆ, ਪਰ ਤੁਸੀਂ ਆਹ ਕੂੜਾ ਦੇਖੋ, ਇੱਥੇ ਨੂੰ ਕੱਢਿਆ ਨਾ ਆਪਾਂ ਨੇ ਵੈਕਿਊਮ ਕਲੀਨਰ ਲਾ ਕੇ ਸਾਫ਼। ਆਹ ਦੇਖੋ, ਸਾਫ਼। ਕਿੰਨਾ ਗੰਦ ਆ। ਡਿਫਰੈਂਸ ਕਿੱਦਾਂ ਕਰਦੇ, ਇਹ ਬ੍ਰਾਂਡ ਦਾ ਫਰਕ ਹੈ। ਦੇਸੀ ਲੈ ਲਓ, ਮਾੜੇ ਬ੍ਰਾਂਡ ਲੈ ਲਓ, ਜਮਾਂ ਬੇਕਾਰ ਕਾਰਪੈਟ ਹੈ, ਸਾਫ਼ ਹੀ ਨਹੀਂ ਹੁੰਦਾ।
ਲੱਗੇ ਵੇ ਆ ਗੁਰੂ ਘਰ ਵਾਲਾ ਫਰਗੋਨਾ ਕਰਨ, ਬਾਕੀ ਕੱਲ੍ਹ ਨੂੰ ਕਰਾਂਗੇ, ਕਿਉਂਕਿ ਹਰੇਕ ਚੀਜ਼ ਨਵੀਂ ਵਰਤ ਰਹੇ ਹਾਂ। ਕੱਪੜੇ ਕੁੱਪੜੇ ਧੋਣ ਨੂੰ ਵੀ ਨਵੇਂ, ਸਾਫ਼ ਨੂੰ ਵੀ ਨਵਾਂ, ਸਾਰਾ ਕੁਛ ਵਧੀਆ ਸੁੱਚਮ ਨਾਲ ਕੰਮ। ਤੇ ਆਹ ਥੱਲੇ ਵੀ ਵਧੀਆ, ਇਹਨੂੰ ਸਾਫ਼ ਕਰ ਰਹੇ ਆ ਪਲਾਸਟਿਕ ਨੂੰ, ਨਵੀਂ ਕੱਢ ਦੇਣੀ ਇਹਨਾਂ ਨੂੰ। ਵਾਹਿਗੁਰੂ ਪਰਮਾਤਮਾ ਸਾਨੂੰ ਤਰੱਕੀਆਂ ਦੇਵੇ, ਸੇਵਾ ਸਾਤੇ ਲੰਦਾ ਰਹੇ। ਬਾਕੀ ਆਪਾਂ ਨੇ ਧੋਣਾ, ਹੋਰ ਸਮਾਨ ਪਿਆ ਗੁਰੂ ਘਰ ਦਾ, ਮੈਟ ਮੂਟ ਆ ਪਏ ਨੇ, ਇਹ ਵੀ ਧੋਣੇ ਨੇ। ਇਹ ਤੋਂ ਬਾਅਦ ਹੋਰ ਧੋਣੇ ਆ ਕਿਸੇ ਦਿਨ ਸ਼ਾਮ ਨੂੰ ਆਪਾਂ ਦੇਵਾਂਗੇ ਇਹਨਾਂ ਨੂੰ ਉਹ ਦੂਜਾ ਜਿਹੜਾ ਹਾਈ ਪ੍ਰੈਸ਼ਰ ਵਾਲਾ ਆਪਣਾ ਧੋਣੇ ਵਾਲਾ ਕੰਪਰੈਸਰ ਜਿਹਾ, ਨਾਲ ਜਾ ਕੇ ਕਰਾ ਆਵਾਂਗੇ ਨਾਲੇ ਸੇਵਾ। ਆਏ ਜੀ ਪਿੰਡ ਪਲੋਸਕੋ, ਟੌਮ ਐਂਡ ਜੈਰੀ ਵਾਲਿਆਂ ਨਾਲ ਮੇਰੀ ਪੁਰਾਣੀ ਯਾਰੀ ਹੈ ਇਹਨਾਂ ਨਾਲ, ਦਾਰੀਓ ਉਹਨਾਂ ਨਾਲ। ਪੀਜ਼ੇ ਲੈਣ, ਪੀਸੇ ਲੈਣ। ਪੀਜ਼ਾ ਤੇ ਪੀਸਾ ਸੇਮ ਹੈ, ਉਰੇ ਪੀਸਾ ਕਹਿੰਦੇ ਨੇ, ਆਪਣੇ ਪੀਜ਼ਾ ਕਹਿੰਦੇ ਨੇ। ਆਹ ਹੈਗਾ ਜੀ ਚੈਂਤਰੋ ਇਹਦਾ, ਪਲੋਸਕੋ ਦਾ। ਬਾਕੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਅਗਲੇ ਬਲੌਗ 'ਚ। ਹੈਗਾ ਆਪਣਾ ਪੀਸਾ ਕਬਾਬ, ਇਹ ਇਟਾਲੀਅਨ ਤੇ ਲੈ ਕੇ ਆਏ ਆਪਾਂ, ਬੜੇ ਵਧੀਆ ਬਣਾਉਂਦਾ ਇਹ ਪੀਸੇ। ਲੱਕੜੀ ਵਾਲੀ ਫੋਰਨੋ ਹੈ ਇਹਦੀ, ਮਤਲਬ ਉਹ ਓਵਨ ਹੈ ਜਿਹੜਾ ਲੱਕੜ ਵਾਲਾ।